ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਵੀਰੇ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲੋ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
Mobile number?
95019 ਬਈ 26872।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆਪਦੀ ਨਿਰਖ ਪਰਖ ਕਰਕੇ ਲੈ ਬਈ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਬਈ।
ਓਕੇ ਵੀਰੇ।
ਕਿਵੇਂ ਆਪਾਂ ਨੂੰ ਮਾਲਕ ਕਹਿ ਕੇ ਦੇਣੇ ਆ ਬਈ, ਆਪਾਂ ਤੋਂ ਉਵੇਂ ਕਹਿ ਕੇ ਦੇਣੀਆਂ ਹੁੰਦੀਆਂ ਨੇ।
ਠੀਕ ਹੈ ਵੀਰੇ।
ਹਾਂ ਬਈ।
ਵੀਰੇ ਜਿਹੜੀ ਪਹਿਲੇ ਨੰਬਰ ਤੇ ਜਰਸੀ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਵੱਛੀ ਹੈਗੀ।
ਓਕੇ।
ਫਾਰਮ ਚੋਂ ਵੱਛੀ ਲਈ ਹੈਗੀ।
ਠੀਕ ਆ।
ਤੇ ਮਗਰ ਬੱਚਾ ਹੀ ਵੱਛੀ ਹੈਗੀ।
ਵੱਛੀ ਦੇਤੀ ਨੇ?
ਹਾਂ ਬਈ, ਅੱਜ ਨੌਵਾਂ 10ਵਾਂ ਦਿਨ ਸੂਈ ਨੂੰ ਹੈਗੇ। ਉਹਨਾਂ ਨੇ ਤੇਜ਼ਾਬ ਲਵਾਤਾ ਡਾਕਟਰ, ਉਹਨਾਂ ਨੇ ਕੰਨ 'ਚ ਟੈਗ ਵੀ ਪਿਆ ਵਾ ਸੀਗਾ ਵੱਛੀ ਦੇ।
ਠੀਕ ਆ।
ਟੈਗ ਤਾਂ ਉਹਨਾਂ ਨੇ ਲਾਤਾ। ਤੇ ਮੰਨ ਕੇ ਚੱਲ ਅੱਜ 10ਵਾਂ ਦਿਨ ਸੂਈ ਨੂੰ ਹੈਗਾ। ਤੇ ਬਾਕੀ ਡਾਕਟਰ ਵੱਛੀ ਦੀ ਵੀ ਸਾਰੀ ਸੀਮਨ ਡਿਟੇਲ ਦੇ ਦਾਂਗੇ ਆਪਾਂ ਉਹਨਾਂ ਨੂੰ ਪੁੱਛ ਕੇ।
ਠੀਕ ਆ।
ਬਾਕੀ ਵੱਛੀ ਦਾ ਡਾਕਟਰ ਬਰੀਡ ਚੈੱਕ ਕਰਾ ਦੇ ਕਿੰਨੀ ਚੰਗੀ ਹੈਗੀ।
ਬਹੁਤ ਚੰਗਾ
ਬਾਕੀ ਗਰੋਥ ਗਰਾਥ ਡਾਕਟਰ ਵੱਛੀ ਦੀ।
ਹਾਂ, ਸਿੰਗ ਦਗਾਏ ਦਗਾਏ ਆ ਹਨਾ ਬਸ।
ਉਹ ਡਾਕਟਰ ਨੇ ਉਹ ਤਾਂ ਕਹਿੰਦੇ ਸੀ ਮੰਨ ਕੇ ਚੱਲ ਕਿੱਦੇ 3-4 ਦਿਨਾਂ ਦਾ ਬੱਚਾ ਹੋ ਗਿਆ, ਤੇਜ਼ਾਬ ਲਵਾਈ ਦੇਣਾਗਾ।
ਓਕੇ।
ਹਾਂ।
ਠੀਕ ਆ ਬਾਈ।
ਬਾਕੀ ਡਾਕਟਰ ਵਹਿੜ ਦੀ ਨਸਲ ਨੁਸਲ ਤੇ ਵਹਿੜ ਦਾ ਲੇਵਾ ਲੂਵਾ ਚੈੱਕ ਕਰਾ ਦੇ ਕਿੰਨਾ ਚੰਗਾ।
ਕਿਆ ਬਾਤ ਆ, ਫਿਟਿੰਗ ਬੜੀ ਤਕੜੀ ਹੈ ਨਾ ਲੇਵੇ ਦੀ।
ਬਾਕੀ ਡਾਕਟਰ ਤੁਰਦੀ ਐਦੂ ਵੀ ਬਾਹਲਾ ਨਜਾਇਜ਼ ਜੱਚਦੀ ਆ ਵੱਛੀ।
ਮੂਹਰੋਂ ਲੇਵਾ ਚੈੱਕ ਕਰਵਾ ਦਈਏ ਲੈ, ਕਿਆ ਬਾਤ ਆ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਕਿ ਨਹੀਂ ਬਾਈ?
ਬਾਕੀ ਡਾਕਟਰ ਤਾਹਾਂ ਤੋਂ ਢਾਂਚਾ ਢੂੰਚਾ ਵਹਿੜ ਦਾ ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ। ਬਾਕੀ ਲੇਵਾ ਲੂਵਾ ਚੈੱਕ ਕਰਾ ਦੇ ਕਿੰਨਾ ਚੰਗਾ ਲੱਗਿਆ ਵਹਿੜ।
ਫਿੱਟ ਫਿੱਟ ਲੇਵਾ ਪਿਆ। ਬਾਕੀ ਕਲਰ ਬੜਾ ਚੰਗਾ ਹਨਾ।
ਬਾਕੀ ਡਾਕਟਰ ਕਲਰ ਤੇ ਵੱਛੀ ਦੀ ਫੇਸ ਬਿਊਟੀ ਇੰਨੀ ਕੁ ਚੰਗੀ ਹੈਗੀ, ਕਿੰਨੀ ਕਹਦੇ ਉਨੀ। ਤੇ ਇੱਧਰ ਡਾਕਟਰ ਫੇਸ ਫੂਸ ਚੈੱਕ ਕਰਾ ਵਹਿੜ ਦਾ।
ਲੈ ਫੇਸ ਦੀ ਬਿਊਟੀ ਚੈੱਕ ਕਰ ਲਓ।
ਓਰੀਜਨਲ ਆ ਡਾਕਟਰ, ਪੰਜਾਬ ਵਾਲੀ, ਐਵੇਂ ਨਹੀਂ ਕੋਈ ਹਿਮਾਚਲ ਵਾਲੀ ਹੈਗੀ।
ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ।
ਤੇ ਡਾਕਟਰ ਬਾਕੀ ਮੰਨ ਕੇ ਵਜਨ ਵੁਜਨ ਵਹਿੜ ਚ ਬਹੁਤ ਹੈਗਾ। ਬਾਕੀ ਲੇਵੇ ਦੀ ਕੁਆਲਿਟੀ ਕਿੰਨੀ ਕਹਦੇ ਉਨੀ ਚੰਗੀ ਲੱਗੀ।
ਸਹੀ ਗੱਲ ਹੈ ਬਾਈ। ਕੱਦ ਦਾ ਅੰਦਾਜ਼ਾ ਲਵਾ ਦੇ।
ਕੱਦ ਦਿਖਾ ਦੇ ਡਾਕਟਰ ਲੈ।
ਲੈ ਬਾਈ ਦਾ 6 ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ।
ਬਾਕੀ ਡਾਕਟਰ ਵੱਛੀ ਸੀਲ ਠੰਡੀ, ਕਰਮ ਵਾਲੀ ਇੰਨੀ ਕੁ ਹੈਗੀ, ਕਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਠੀਕ ਆ।
ਕਹਿਣਾ ਕਰਨਾ ਜਮੇ ਨਹੀਂ ਕੁਛ। ਤੇ ਬਾਕੀ ਡਾਕਟਰ ਥਣ ਥੁਣ ਚੈੱਕ ਕਰਾਇਆ ਡਾਕਟਰ ਨੇੜੇ ਤੋਂ।
ਸਹੀ ਗੱਲ।
ਦੇ ਥਣ ਲੇਵਾ ਲੱਗਿਆ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਬਾਕੀ ਡਾਕਟਰ ਬਿਖਰਮਾ ਬੁਖਰਮਾ ਤੇ ਲੇਵੇ ਲੂਵੇ ਦੇਖ ਤਿਆਰੀ ਡਾਕਟਰ ਵੱਛੀ ਦੀ।
ਕਿਆ ਬਾਤ ਹੈ ਬਾਈ, ਲੈ।
ਕਹਿੰਦੀ ਹੈ ਲੇਵਾ ਲੱਗਿਆ ਮੈਨੂੰ।
ਸਹੀ ਗੱਲ ਆ ਬਾਈ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ ਗਈ, ਦੋ ਨਗ ਮਿਲ ਜਾਣੇ ਆ ਬਾਈ, ਕੁਆਲਿਟੀ ਫੁੱਲ ਆ ਬਾਈ।
ਕੁਆਲਿਟੀ ਦਾ ਡਾਕਟਰ ਇੱਕ ਨੰਬਰ ਆ ਵੱਛੀ ਚ। ਤੇ ਬਾਕੀ ਡਾਕਟਰ ਤੁਰਦੀ ਦਾ ਲੇਵਾ ਚੈੱਕ ਕਰਾ ਦੇ ਵੱਛੀ ਦਾ।
ਕਿਆ ਬਾਤ ਆ ਬਾਈ, ਲੇਵਾ ਲੂਵਾ ਬੜਾ ਚੰਗਾ ਹਨਾ ਕਰਮਾਂ।
ਬਾਕੀ ਡਾਕਟਰ ਬਰੀਡ ਵਾਲੀ ਹੈਗੀ, ਐ ਨਹੀਂ ਵੀ ਕ੍ਰਾਸ ਜਾ ਪਾਣਾਗਾ। ਚੀਜ਼ ਆ ਡਾਕਟਰ ਇੱਕ ਤਰ੍ਹਾਂ ਦੀ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਬਿਊਟੀ ਚੈੱਕ ਕਰੋ ਕਰਮਾਂ ਦੀ ਬਿਊਟੀ ਵੀ।
ਬਾਕੀ ਡਾਕਟਰ ਵੱਛੀ ਦਾ ਤੂੰ ਫੇਸ ਫੂਸ ਚੈੱਕ ਕਰਾ ਦੀ ਕਿੰਨਾ ਚੰਗਾ ਦੇ।
ਸਹੀ ਗੱਲ ਆ।
ਬਾਕੀ ਕੱਦ ਕੁੱਦ ਦਾ ਅੰਦਾਜ਼ਾ ਲਵਾਇਆ ਡਾਕਟਰ ਕਿੰਨਾ ਹੈਗਾ।
6 ਫੁੱਟ ਬਾਈ ਦਾ ਕੱਦ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਦੇ ਡਾਕਟਰ ਫੇਸ।
ਬਿਊਟੀ ਦੇਖ ਨਹੀਂ ਬਾਈ, ਫੁੱਲ ਬਿਊਟੀ ਆ।
ਬਿਊਟੀ ਦਾ ਡਾਕਟਰ ਬਾਕੀ ਮੰਨ ਕੇ ਚੱਲ ਸਾਈਡਾਂ ਸੂਡਾਂ ਤੋਂ ਪਸਲੀਆਂ ਪੁਸਲੀਆਂ ਬੈਠਦੇ ਆ ਤੇ ਲੇਵਾ ਮਗਰ ਮੂਹਰ ਦਾ ਕਿੰਨਾ ਕਹਿ ਦਈਏ ਓਨਾ ਹੈਗਾ।
ਸਹੀ ਆ।
ਤੇ ਬਾਕੀ ਡਾਕਟਰ ਚਵਾਈ ਚੂਈ ਇਹਦੀ ਇੰਨੀ ਚੰਗੀ ਲੱਗੀ ਹੈਗੀ, ਕਿੰਨੀ ਕਹਿ ਦਈਏ।
ਠੀਕ ਆ। ਠੀਕ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ। ਬਾਈ ਚੈੱਕ ਕਰੋ ਬਾਈ, ਚੋਣ ਬੜਾ ਚੰਗਾ ਹਨਾ ਬਾਈ, ਮੋਟੀ ਮੋਟੀ ਚਵਾਈ ਹੈ।
ਲੈ ਡਾਕਟਰ ਕੋਈ ਬੱਚਾ ਨਹੀਂ ਛੱਡਿਆ ਆਪਾਂ, ਕੁਛ ਨਹੀਂ ਕਰਿਆ ਤੇ ਚਵਾਈ ਚੈੱਕ ਕਰਾ ਦੇ।
ਇੱਕ ਨੰਬਰ ਚੋਣ ਆ ਨਾ ਕਰਮਾਂ ਦਾ, ਕਿਆ ਬਾਤ।
ਖੜਕਾ ਸੁਣ ਲਓ ਡਾਕਟਰ।
ਮੈਂ ਕਹਿੰਦਾ ਇੱਕ ਪੂਰਾ ਖੜਕਾ ਸੁਣਦਾ। ਚਵਾਈ ਦੇਖੋ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ ਨੇ। ਚੋਣ ਦੇ ਇੱਕ ਨੰਬਰ ਚੋਣ ਆ ਕਿ ਨਹੀਂ ਬਾਈ?
ਹਾਂ ਬਈ।
ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਆ ਤੇ ਮਗਰ ਬਹੁਤ ਚੰਗਾ ਚੋਣ ਆ ਹਨਾ ਬਾਈ, ਬਾਹਲੀ ਚੰਗੀ ਚਵਾਈ ਆ।
ਤੇ ਡਾਕਟਰ ਬਾਕੀ ਬੱਚੀ ਨੇ ਕਿੱਥੇ ਪੈਰ ਧਰ ਲਿਆ, ਪੈਰ ਤਾਂ ਪੱਟਣਾ ਹੀ ਨਹੀਂਗਾ। ਬਾਕੀ ਤੜਕੇ ਦਾ ਟਰਾਈ ਕਰਕੇ ਉਹਨੇ ਖੁੱਲੀ ਛੱਡੀ ਵੀ ਸੀ।
ਠੀਕ ਆ ਬਾਈ।
ਗਾਈਆਂ ਬੰਦਿਆਂ ਕੋ ਦੱਸ ਕੇ ਹੱਥੀਂ ਚੋਂਦੇ ਹੈਗੇ।
ਠੀਕ ਆ ਬਾਈ।
ਤੇ ਮੰਨ ਕੇ ਉਹਨੇ ਮਜਬੂਰੀ ਕਰਕੇ ਵੇਚਣੀ ਪੈ ਗਈ।
ਠੀਕ ਆ।
ਟਰਾਈ ਕਰਕੇ ਉੱਪਰ ਆਇਆ ਕਰ ਦੋ, ਪੈਰ ਵੀ ਨਹੀਂ ਪਾਦੇ ਡਾਕਟਰ ਕਿੱਥੇ ਧਰ ਲੈ।
ਬਾਹਲੀ ਚੰਗੀ ਚਵਾਈ ਆ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਲੈ ਤੇ ਦੁੱਧ ਵੀ ਡਾਕਟਰ ਜਮਾ ਚਿੱਟਾ ਆਇਆ, ਉਹ ਦਿਖਾ ਦੇ।
ਕਿੰਨੀਆਂ ਕੁ ਧਾਰਾਂ ਮਾਰੀਆਂ ਚਵਾਈ ਤੇ। ਥਣ ਦੇਖ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਦੇਖੀ ਦੁੱਧ ਜਮਾ ਚਿੱਟਾ ਹੈਗਾ, ਐ ਨੀ ਕੋਈ ਪੀਲਕ ਜੀ ਹੈਗੀ।
ਹਾਂ ਸਹੀ ਹੈ। ਤੇ ਮੁੱਲ ਵੀਰੇ ਜਾਇਜ਼ ਫੋਨ ਤੇ ਹੋ ਜੂ।
ਮੋਲ ਡਾਕਟਰ ਜਮਾ ਜਾਇਜ਼ ਬੱਚੀ ਦੇ ਹਿਸਾਬ ਨਾਲ। ਤੇ ਬਾਕੀ ਡਾਕਟਰ ਵੱਛੀ ਦਾ ਲੇਵਾ ਲੂਵਾ ਚੈੱਕ ਕਰਾ ਦੇ ਕਿੰਨਾ ਚੰਗਾ ਲੱਗਿਆ ਬੱਚੀ ਨੂੰ।
ਠੀਕ ਆ। ਕਿਆ ਬਾਤ ਆ ਬਾਈ।
ਤੇ ਬਾਕੀ ਡਾਕਟਰ ਸਾਈਡਾਂ ਸੂਡਾਂ ਤੋਂ ਕਿੰਨੀ ਕਹਦੇ ਓਨੀ ਚੰਗੀ ਹੈਗੀ।
ਉਹ ਨਹੀਂ ਚੰਗੀ ਆ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵੈੜ ਸੂਈ ਹੈਗੀ।
ਇਹ ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਤੜਕੇ ਸੂਈਆਂ ਦੋਨੇ ਵੈੜਾਂ, ਜੇ ਦੋਨਾਂ ਦੀ ਬੱਠਲ ਚ ਪਈ ਹੈਗੀ।
ਠੀਕ ਆ। ਜੇਰ ਬਾਈ ਆ ਰੱਖੀ ਬੈਠਾ ਇੱਕ ਥਾਂ ਹੀ ਆ ਬਾਈ।
ਹਾਂ ਬਈ,
ਠੀਕ ਆ ਬਾਈ। ਬੱਚਾ ਕੀ ਇਹਦੇ ਮਗਰ?
ਬੱਚਾ ਡਾਕਟਰ ਵੱਛਾ ਦੇਤਾ ਇਹਨੇ।
ਬੱਚਾ ਦੇਤਾ।
ਤੇ ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਚੈੱਕ ਕਰਾ ਦੇ ਵੈੜ ਦੀ।
ਲੇਵਾ ਦੇ।
ਦੇ ਤੇ ਬਾਕੀ ਡਾਕਟਰ ਸੀਲ ਠੰਡੀ ਲਾ,
ਪੰਡ ਵਾਲਾ ਲੇਵਾ ਲੱਗਿਆ ਕਿ ਨਹੀਂ ਕਰਮਾਂ ਵਾਲੀ ਨੂੰ? ਲੈ ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਕਿਵੇਂ ਮਰਜੀ ਬੈਠਾ ਰਹੇ, ਕਹਿਣਾ ਕਰਨਾ ਡਾਕਟਰ ਜਮੇ ਨਹੀਂ ਕੁਛ, ਕਿਵੇਂ ਮਰਜੀ ਬੈਠਾ ਰਹੇ।
ਸਹੀ ਆ।
ਤੇ ਬਾਕੀ ਲੇਵਾ ਡਾਕਟਰ ਮੰਨ ਕੇ ਚੱਲਣਾ ਬੋਰਾ ਬੰਨੀ ਫਿਰਦੀ ਆ ਲੇਵੇ ਵਾਲਾ ਤਾਂ।
ਸਹੀ ਗੱਲ ਆ ਬਾਈ।
ਤੇ ਦੋ ਡਾਕਟਰ 23-24 ਕਿਲੋ ਪਹਿਲੇ ਸੂਏ ਚੋਇਆ ਦੱਸਿਆ ਕਿੱਥੋਂ ਲਈ ਹੈਗੀ, ਆਪਾਂ ਨਹੀਂ ਕਹਿੰਦੇ ਕਿੰਨਾ ਦੇ ਦੂਗੀ।
ਕਿਆ ਸਹੀ ਆ।
ਤੇ ਬਾਕੀ ਡਾਕਟਰ ਥਣ ਚੈੱਕ ਕਰਾ ਦੇ ਡਾਕਟਰ ਲੈ।
ਲੈ ਬਾਈ ਥਣ ਦੇਖੋ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਥਣ।
ਤੇ ਡਾਕਟਰ ਪਲਾਂ 'ਚ ਫਿਰਦੀ ਆ ਵੈੜ, ਪੂਰਾ ਮੁੱਠੀ ਦਾ ਥਣ ਤੇ ਚਵਾਈ ਇੰਨੀ ਕੀ ਚੰਗੀ ਹੈਗੀ, ਕਿੰਨੀ ਕਹਦੇ ਉਨੀ ਤੇ ਲੇਵਾ ਲੂਵਾ ਦੇ ਡਾਕਟਰ।
ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ। ਲੈ ਥਣ
ਭਲਾ ਲੈ ਗਈ ਡਾਕਟਰ ਨੇ ਗਲਾਸਾਂ ਵਰਗੇ ਥਣ ਆ ਵੈੜ ਦੇ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਕਲਰ ਪ੍ਰਿੰਟ ਇੰਨਾ ਕੁ ਪਿਆਰਾ ਲੱਗਿਆ, ਕਿੰਨਾ ਕਹੇ ਦੇ।
ਸਹੀ ਗੱਲ।
ਬਰੀਡ ਬਰੂਡ ਢਾਂਚਾ ਵੈੜ ਦਾ। ਤੇ ਡਾਕਟਰ ਸਿੰਗ ਆ ਗਏ ਮਾੜੇ ਮੋਟੇ ਝੁੰਗੇ ਜੇ।
ਸਹੀ ਆ।
ਜੇ ਬਣਾਉਣੇ ਹੋਣ ਤਾਂ ਬਣ ਵੀ ਜਾਣ ਡਾਕਟਰ। ਤੇ ਦਿਖਾ, ਨਿੱਕੇ ਨਿੱਕੇ ਸਿੰਗ ਆ ਗਏ।
ਲੈ, ਮਾੜੇ ਮਾੜੀ ਆ ਹਨਾ।
ਤੇ ਕਹਿਣਾ ਕਰਨ ਲੈ ਡਾਕਟਰ ਲੈ।
ਲੈ।
ਜਮੀ ਨਹੀਂ ਕੁਛ ਕਹਿਣਾ।
ਕਿਆ ਬਾਤ।
ਇੰਨੀ ਸੀਲ ਠੰਡੀ ਹੋਈ ਡਾਕਟਰ, ਕਿੰਨੀ ਕਹਦੇ ਉਨੀ ਲੈ।
ਖੋਲ ਦੇ ਮਾੜੀ, ਤੋਰ ਦੇ ਬਾਈ। ਬਿਊਟੀਫੁੱਲ ਆ, ਪ੍ਰਿੰਟ ਬੜਾ ਚੰਗਾ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ ਬਾਈ। ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰ।
ਪ੍ਰਿੰਟ ਤੇ ਕਲਰ ਤਾਂ ਡਾਕਟਰ ਇੰਨਾ ਕੁ ਪਿਆਰਾ ਲੱਗਿਆ ਵੈੜ ਨੂੰ। ਕਿੰਨਾ ਕੁ- ਡਾਕਟਰ ਵੈੜਾਂ ਸਾਰੀਆਂ ਜਵਾਨੀ ਚ ਆ ਗਈਆਂ।
ਸਹੀ ਆ।
ਤੇ ਮੰਨ ਕੇ ਪਹਿਲਾ ਪਹਿਲਾ ਦੂਜਾ ਦੂਜਾ ਸੂਏ ਦੰਦਾਂ 'ਚ ਹੀ ਹੋਣੀਆਂ, ਬੜਾ ਆਪਾਂ ਦੇਖਿਆ ਨਹੀਂ ਗਿਆ। ਤੇ ਬਾਕੀ ਡਾਕਟਰ ਲੇਵਾ ਲੂਵਾ ਚੈੱਕ ਕਰਾਏ ਤੁਰਦੀ ਦਾ।
ਕਿਆ ਬਾਤ ਆ ਵੀ, ਪੰਡ ਲੇਵੇ ਦੀ ਆ ਕਿ ਨਹੀਂ?
ਕਹਿੰਦੀ ਆ ਡਾਕਟਰ ਲੇਵਾ ਲੱਗਿਆ ਮੈਨੂੰ।
ਸਹੀ ਗੱਲ ਆ।
ਦੇ ਡਾਕਟਰ ਲੈ ਇਧਰੋਂ।
ਬਿਊਟੀ ਚੈੱਕ ਕਰ ਕਿ ਨਹੀਂ?
ਤੇ ਫੇਸ ਫੂਸ ਦੇਖ ਡਾਕਟਰ।
ਕਿਆ
ਜਮਾ ਡਾਕਟਰ ਵੱਛੀਆਂ ਵਾਲਾ ਫੇਸ ਲੱਗਿਆ ਹੈਗਾ।
ਸਹੀ ਆ।
ਤੇ ਕਲਰ ਪ੍ਰਿੰਟ ਕਿੰਨਾ ਕਹਿੰਦੇ ਉਨਾ ਹੀ ਪਿਆਰਾ ਵੱਛੀ ਨੂੰ।
ਸਹੀ ਆ ਬਾਈ।
ਤੇ ਸੀਲ ਠੰਡੀ ਲੈ।
ਲੈ, ਜਿਵੇਂ ਮਰਜ਼ੀ ਹੱਥ
ਸਿੰਗਾਂ ਨੂੰ ਬਾਵਾ ਡਾਕਟਰ ਝੂਟੀ ਜਾਂ ਕੁਛ ਨਹੀਂ ਕਹਿਣਾ ਕਰਨਾ ਲੈ, ਕੁਛ ਵੀ ਨਹੀਂ ਕਹਿੰਦੀ ਵਿਚਾਰੀ, ਇੰਨੀ ਨਰਮ ਆ ਗਈ।
ਬਾਹਲੀ ਠੰਡੀ ਆ ਨਾ।
ਬਾਹਲੀ ਨਹੀਂ ਆ ਡਾਕਟਰ, ਦੁੱਧ ਵਾਲਾ ਪੀਸ ਆ, ਬਰੀਕੀ ਚ ਆ ਵੈੜ।
ਸਹੀ ਗੱਲ ਆ।
ਤੇ ਬਾਕੀ ਡਾਕਟਰ ਜੇਰ ਜੂਰ ਦੀ ਗਾਰੰਟੀ ਆ, ਕੰਪਲੀਟ ਆ। ਲੇਵਾ ਲੂਵਾ ਚੈੱਕ ਕਰਾ ਦੇ, ਕਿੰਨਾ ਚੰਗਾ ਲੱਗਿਆ।
ਕੁਆਲਿਟੀ ਫੁੱਲ ਆ ਕਿ ਨਹੀਂ?
ਕੁਆਲਿਟੀ ਬਾਕੀ ਡਾਕਟਰ ਡੱਬ ਡਿਜ਼ਾਈਨ, ਸੀਲ ਠੰਡੀ। ਐਨੀ ਗਾ ਕਿੰਨੀ ਕਹਿ ਦਈਏ।
ਠੀਕ ਆ, ਮੁੱਲ ਜਾਇਜ਼ ਹੋਊਗਾ ਨਾ?
ਮੁੱਲ ਤਾਂ ਡਾਕਟਰ ਜਮਾ ਛੋਟੇ ਛੋਟੇ ਹੋਣਗੇ ਅੱਜ ਵੈੜਾਂ ਦੇ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਜੈ ਡਾਕਟਰ ਲੈ ਉਧਰੋਂ ਲਿਆ ਕੇ ਬੰਨੀ ਆ। ਲੈ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਕੋਈ।
ਹਲੇ ਡਾਕਟਰ ਭਲਾ ਆਈਆਂ ਤੇ ਹੱਥ ਨੂੰ ਕਿਹੜੇ ਢਿੱਲ ਢੁੱਲਾ। ਜਦੋਂ ਕੱਢ ਗਈ ਬਹਿ ਨੂੰ ਦੱਸਣਾ ਹੈ ਵੀ ਲੇਵਾ ਨੂੰ ਲੱਗਿਆ ਵਾ।
ਸਹੀ ਆ। ਤੇ ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ। ਬਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਦੇ ਡਾਕਟਰ ਚਵਾਈ।
ਕਿਆ ਬਾਤ ਆ, ਬੜੀ ਚੰਗੀ ਚਵਾਈ ਹੈ ਕਰਮਾਂ ਵਾਲੀ ਦੀ ਕਿ ਨਹੀਂ?
ਕੋਈ ਡਾਕਟਰ ਕਹਿਣਾ ਕਰਨਾ ਜਮੇ ਹੀ ਨਹੀਂ ਬੈਠਣੇ ਕੁਛ।
ਲੈ, ਚਵਾਈ ਤਾਂ ਨਿਬੜਦੀ ਹੈ ਕਿ ਨਹੀਂ ਜੀ?
ਜਮਾ ਵੀ।
ਬਾਕੀ ਮੁੱਲ ਵੀ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ। ਇੱਧਰ ਦੀ ਦਿਖਾ ਆਨੇ ਲੈ ਚਵਾਈ। ਕਿਆ ਬਾਤ ਹੈ, ਚੋਣ ਚੈੱਕ ਕਰ, ਇੱਕ ਨੰਬਰ ਚੋਣ ਆ ਕਿ ਨਹੀਂ ਬਾਈ?
ਚਵਾਈ ਦਾ ਡਾਕਟਰ ਬਾਹਲੀ ਨਹੀਂ ਆਇਆ, ਪੋਲੀ ਲੱਗੀ ਆ ਵੈੜ ਨੂੰ।
ਸਹੀ ਗੱਲ ਆ। ਲੇਵਾ ਲੂਵਾ ਬਾਹਲਾ ਚੰਗਾ ਨਾ ਬਾਈ, ਕੁਆਲਿਟੀ ਓਕੇ ਆ ਕਿ ਨਹੀਂ ਬਾਈ?
ਕੁਆਲਿਟੀ ਬਾਕੀ ਡਾਕਟਰ ਵੱਛੀ ਦਾ ਧਾਰਾਂ ਮਾਰਤੀਆਂ, ਵੱਛੀ ਪਸਮ ਆਈ। ਦੇਖੀ ਕਿੰਨੀ ਚੰਗੀ ਥੱਲੇ ਬਣ ਗਈ ਲੈ।
ਸਹੀ ਗੱਲ ਆ।
ਤਿਆਰੀ ਦੇ ਡਾਕਟਰ।
ਸਹੀ ਹੈ।
ਡਾਕਟਰ ਜਦੋਂ ਭਲਾ ਭਲਾ ਲਾ ਗਈਆਂ ਵੱਛੀਆਂ, ਰੰਗ ਢੰਗ ਤੋਂ ਉਦੋਂ ਦਿਖਾਉਣੇ ਆਪਦੇ।
ਬਾਕੀ ਬਾਈ ਕਹਿੰਦਾ ਮੁੱਲ ਜਾਇਜ਼ ਰੱਖਾਂਗੇ, ਮੁੱਲ ਫੋਨ ਤੇ ਹੋਊਗਾ। ਅੱਗੇ ਆ ਗਈ ਬਾਈ 3 ਨੰਬਰ।
ਐਰ ਸ਼ਹਿਰ ਵੱਛੀ ਆ ਡਾਕਟਰ, ਪਹਿਲਾ ਸੂਆ।
ਓਕੇ।
ਤੇ ਬੱਚਾ ਜਿਹੜਾ ਡਾਕਟਰ ਮਗਰ ਡਾਇਮੰਡ ਪੀਸ ਆ, ਦਿਖਾ।
ਵੱਛੀ ਦੇਤੀ।
ਜਮਾਂ ਡਾਕਟਰ ਬਾਕੀ ਡਾਕਟਰ ਆ ਵੱਛੀ ਦੀ ਚੀਜ਼ ਮਿਲਦੀ ਨਹੀਂਗੀ।
ਵੱਛੀ ਬੜੀ ਚੰਗੀ ਆ ਨਾ ਬਾਈ। ਸਹੀ ਗੱਲ ਆ।
ਪਿੱਠ ਪੁੱਠ ਤੇ ਡਾਕਟਰ ਵੱਛੀ ਵੱਡੀ ਬੁੱਢੀ ਦੇਖ, ਫੇਸ ਦੇਖ ਡਾਕਟਰ ਪਹਿਲੀ ਗੱਲ ਵੱਛੀ ਦੇ।
ਕਿਆ ਬਾਤ ਆ, ਫੇਸ ਦੀ ਬਿਊਟੀ ਵੀ ਕਮਾਲ ਆ ਹਨਾ।
ਚੀਜ਼ ਆ ਡਾਕਟਰ ਇੱਕ ਤਰ੍ਹਾਂ ਦੀ ਵੱਛੀ।
ਸਹੀ ਗੱਲ ਆ।
ਇਹਦੀ ਵੀ ਜੇ ਡਾਕਟਰ ਆ ਪਈ ਆ ਬੱਠਲ ਚ।
ਤੇ ਮੰਨ ਕੇ ਚੱਲ ਤੜਕੇ ਆਪਣੇ ਘਰੇ ਆ ਕੇ ਜੇਰ ਪਈ ਹੈਗੀ। ਤੜਕੇ ਡਾਕਟਰ ਵੱਛੀ 4-5 ਕਿਲੋ ਦੁੱਧ ਕੱਢਦਾ ਏ ਵੱਛੀ ਦਾ, ਬੱਚੇ ਨੂੰ, ਵੱਛੀ ਨੂੰ ਪਿਆ ਕੇ। ਤੇ ਬਾਕੀ ਡਾਕਟਰ ਵੱਛੀ ਦਾ ਢਾਂਚਾ ਚੈੱਕ ਕਰਾ ਦੂੰ।
ਕੱਦ ਦਾ ਅੰਦਾਜ਼ਾ ਲਾ ਲਓ, 6 ਫੁੱਟ ਕੱਦ ਆ ਬਾਈ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ।
ਕੱਦ ਦੇਖ ਵੱਛੀ ਦਾ। ਬਾਕੀ ਲੰਬੀ ਲੁੰਬੀ ਤੇ ਬਰੀਕੀਆਂ ਬਰੂਕੀਆਂ ਵੱਛੀ ਤੇ ਇੰਨੀਆਂ ਹੀ ਚੰਗੀਆਂ ਆਈਆਂ। ਤੇ ਬਾਕੀ ਡਾਕਟਰ ਚੋਈ ਆ ਤੇ ਲੇਵਾ ਵੱਛੀ ਤੇ ਹੁਣ ਵੀ ਦਿਖਾ ਦੇ।
ਥਣ ਦੇਖ ਹਨਾ, ਥਣ ਮੁੱਠੀ ਵਾਲਾ ਥਣ।
ਕਿੰਨਾ ਚੰਗਾ ਲੱਗਿਆ ਹੈਗਾ।
ਚਵਾਈ ਕਿਵੇਂ ਆ?
ਤੇ ਚਵਾਈ ਦਾ ਡਾਕਟਰ ਇੰਨੀ ਕੁ ਚੰਗੀ ਆ, ਕਿੰਨੀ ਕਹਿ ਦੇ। ਤੇ ਬਾਕੀ ਸੀਲ ਠੰਡੀ ਵੱਛੀ ਮੂਲੋਂ ਜ਼ਿਆਦਾ ਹੀ, ਕਿਵੇਂ ਮਰਜ਼ੀ ਬੈਠ, ਪਹਿਲਾਂ ਡਾਕਟਰ ਔਲ ਜੀ ਕਰੂਗੀ।
ਸਹੀ ਹੈ।
ਲੈ ਇਧਰੋਂ ਦਿਖਾ ਡਾਕਟਰ ਮੂਹਰੋਂ ਮਾਰੋ ਲੇਵਾ।
ਲੈ ਮੂਹਰੋਂ ਲੇਵਾ ਚੈੱਕ ਕਰਵਾਉਣ।
ਥਣ ਦੇਖ ਡਾਕਟਰ ਲੱਗਿਆ ਵੱਛੀ ਨੂੰ।
ਕੀ ਬਾਤ ਆ ਬਾਈ।
ਤੇ ਮੁੱਠੀ ਵਾਲਾ ਥਣ ਤੇ ਚਵਾਈ ਇੰਨੀ ਚੰਗੀ ਆ, ਕਿੰਨੀ ਕਹਿ ਦੇ।
ਠੀਕ ਆ ਬਾਈ।
ਤੇ ਲੇਵੇ ਲੂਵੇ ਦੀ ਤਿਆਰੀ ਬਹੁਤ ਨਜਾਇਜ਼ ਚੰਗੀ ਲੱਗੀ ਆ ਵੱਛੀ।
ਤੋਰ ਦੇ ਬਾਈ ਮਾੜੀ ਜੀ। ਕੱਦ ਫੁੱਲ, ਬਰੀਡ ਫੁੱਲ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ ਕਿ ਨਹੀਂ ਬਾਈ? ਦੋ ਨਗ ਮਿਲ ਜਾਣੇ।
ਹਾਂ ਡਾਕਟਰ, ਇੱਕ ਤਰ੍ਹਾਂ ਦੀ ਚੀਜ਼ ਆ ਡਾਕਟਰ। ਬਾਕੀ ਵੱਛੀ ਦਾ ਤੁਰਦੀ ਤਰਦੀ ਤੋਰਾ ਚੈੱਕ ਕਰਾਈ ਤੇ ਫੇਸ ਫੂਸ ਦੀ ਕੁਆਲਿਟੀ ਸਾਰੀਆਂ ਗੱਲਾਂ ਇੰਨੀ ਚੰਗੀ ਲੱਗੀ ਵੀ ਹੈਗੀ।
ਠੀਕ ਆ।
ਬਾਕੀ ਡਾਕਟਰ ਨਾ ਸਾਫ਼ ਕਰਨੀ ਹੁੰਦੀ ਤੇ ਵੱਛੀ ਡਾਕਟਰ ਤਿਆਰੀ ਹੋਰ ਹੋਣੀ ਥੱਲੋਂ।
ਸਹੀ ਆ ਬਾਈ। ਦੋ ਨਗ ਮਿਲ ਜਾਣੇ ਆ ਬਾਈ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਬਿਊਟੀ ਚੈੱਕ ਕਰ।
ਫੇਸ ਕੁਆਲਿਟੀ ਦੇਖ ਵੱਛੀ, ਬੱਚੇ ਦਾ ਜ਼ਰੂਰ ਕਰਦੀ ਹੈਗੀ।
ਸਹੀ ਗੱਲ ਆ।
ਤੇ ਕਹਿਣਾ ਕਰਨਾ ਡਾਕਟਰ ਕਰਮ ਵਾਲੇ ਨੇ ਜਮੇ ਨਹੀਂ ਕੁਛ। ਤੇ ਬਾਕੀ ਡਾਕਟਰ ਫੇਸ ਫੂਸ ਦੀ ਬਹੁਤ ਨਜਾਇਜ਼ ਪਿਆਰੀ ਆ ਵੱਛੀ।
ਸਹੀ ਗੱਲ ਆ ਬਾਈ। ਕੱਦ ਵੀ ਫੁੱਲ ਆ ਯਾਰ, ਕਲਰ ਕੁਲਰ ਬਹੁਤ ਚੰਗਾ ਕਰਮ ਵਾਲੀ।
ਕੱਦ ਚੈੱਕ ਕਰਾਇਆ ਡਾਕਟਰ, ਫੁੱਲ ਵੱਡਾ ਢਾਂਚਾ ਆ ਗਿਆ।
ਲੈ ਬਾਈ।
ਲੈ। ਤੇ ਬਾਕੀ ਡਾਕਟਰ ਪੱਕੇ ਕਲਰ ਚ ਹੈਗੀ, ਚਮਕ ਚਮਕ ਇੰਨੀ ਕਾ ਕਿੰਨੀ ਕਹਦੇ ਹੁੰਨੀ ਹੈ।
ਸਹੀ ਆ।
ਤੇ ਲੇਵਾ ਲੂਵਾ ਚੈੱਕ ਕਰਾਇਆ ਡਰਾਈਵਰ ਵੱਛੀ ਦਾ।
ਕੀ ਬਾਤ।
ਕਿੰਨਾ ਚੰਗਾ ਲੱਗਿਆ ਇਹਦੇ ਸਫਾਈਆਂ ਸਫੂਈਆਂ। ਇਹ ਡਾਕਟਰ ਕਿਤੇ ਵੱਛੀ ਦੁੱਧ ਤੇ ਆਈ ਤੂੰ ਹੱਥ ਨੂੰ ਦੇਖੀ ਤਿਆਰੀ ਕਰਦੀ।
ਠੀਕ ਆ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ।
ਤੇ ਧਾਰਾਂ ਨੂੰ ਵੀ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ।
ਠੀਕ ਆ।
ਲੈ ਕੋਈ ਬੱਚਾ ਐ ਛੱਡਣਾ, ਕੁਛ ਨਹੀਂ ਕਰਨਾ ਲੈ।
ਐਂ ਬਹਿ ਜਾ।
ਐਂ ਬਹਿ ਜਾ।
ਲੈ ਬਾਈ ਚਵਾਈ ਚੈੱਕ ਕਰਵਾ ਨੇ। ਚੰਗੀ ਆ ਨਾ।
ਸੋ ਇਹਦਾ ਡਾਕਟਰ ਬਾਹਲੀ ਨਹੀਂ ਆਏ ਚੰਗੀ ਇਹਦੇ।
ਕੀ ਬਾਤ ਆ।
ਇਹ ਪਹਿਲਣ ਵੱਛੀ ਹੈਗੀ, ਕਹਿਣਾ ਕਰਨਾ ਵੱਛੀ ਨੇ ਜਮੇ।
ਚਵਾਈ ਬੜੀ ਚੰਗੀ ਆ ਨਾ।
ਸੋ ਇਹਦਾ ਡਾਕਟਰ ਬਾਹਲੀ ਨਹੀਂ ਆਇਆ ਚੰਗੀ ਲੱਗੇ। ਤੇ ਬਾਕੀ ਡਾਕਟਰ ਐਂ ਵੀ ਦਿਖਾ ਦੇ ਜਮਾਂ ਲੈ ਖੱਟਾ ਬਾਹਲਾ। ਦੇ
ਕੀ ਬਾਤ।
ਦੇ ਸਾਰੇ ਥਾਂ ਡਾਕਟਰ ਖੱਟਾ ਬੌਲਾ ਹੀ ਆਇਆ ਤਾਂ ਕਿੰਨੀਆਂ ਵੱਛੀ ਨੇ ਚਵਾਈਆਂ ਹੋਣਗੀਆਂ ਉਨੀ ਛੇਤੀ ਚਵਾਈ ਬਣਨੀ ਹੈਗੀ। ਬਾਕੀ ਥਣ ਥੁਣ ਚੈੱਕ ਕਰਾਇਆ ਡਾਕਟਰ ਵੱਛੀ ਦਾ।
ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਈ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੂ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖ।
ਬਾਕੀ ਡਾਕਟਰ ਇੰਨੀ ਕੱਦ ਵਿੱਡ ਵਾਲੀ ਵੱਛੀ ਛੇਤੀ ਮਿਲਦੀ ਨੀ ਗੀ।
ਸਹੀ ਆ।
ਪਹਿਲਣ।
ਅੱਗੇ ਬਈ 4 ਨੰਬਰ ਕਿਹੜਾ ਸੂਆ ਜੀ?
ਇਹ ਵੀ ਡਾਕਟਰ ਦੂਜਾ ਸੂਆ ਆ ਗਈ, ਪੰਜਾਬ ਵਾਲੀ ਜਰਸੀ ਆਪਣੀ।
ਕਿੰਨੇ ਕੁ ਦਿਨ ਲਊ ਬਾਈ?
ਬਾ ਡਾਕਟਰ 2-4 ਦਿਨ ਲਊ ਤੇ ਲੇਵੇ ਦੀ ਤਿਆਰੀ ਹੁਣ ਵੀ ਦਿਖਾ ਦੇ ਤੇ ਇਧਰੋਂ ਕਰਨੀ ਵੀ ਦੇਖੀ।
ਢੁੱਲ ਦੇਖ ਨਾ ਬਈ, ਬਹੁਤ ਪਈ ਆ।
ਦੇ
ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ।
ਦੋ ਡਾਕਟਰ ਕਿੱਥੋਂ ਲਈ ਆ, ਉਹ ਕਹਿੰਦੇ 22 ਕਿਲੋ ਚੋਆ ਵਾ ਸਾਡਾ ਪਹਿਲੇ ਸੂਏ।
ਠੀਕ ਆ ਜੀ।
ਤੇ ਬਾਕੀ ਸੇਵਾ ਵੀ ਤੇ ਲੇਵੇ ਦੇ ਨਾੜਾਂ ਨੂੜਾਂ ਦਿਖਾ ਦੇ ਕਿੰਨੇ ਆ।
ਕੀ ਬਾਤ ਆ ਬਾਈ, ਫੁੱਲ ਨਾੜਾਂ ਨੇ ਹਨਾ। ਥਣ ਥੁਣ ਬੜਾ ਚੰਗਾ।
ਤੇ ਬਾਕੀ ਡਾਕਟਰ ਇਧਰ ਸਾਈਡਾਂ ਤੋਂ ਕੱਦ ਵਜਨ ਚੈੱਕ ਕਰਾਈ ਬੈਠੋ ਤੇ।
ਲੈ।
ਕਿੰਨਾ ਕੱਦ ਵਜਨ ਦੇਖ ਡਾਕਟਰ।
ਚਮਕ ਚਮਕ ਪੂਰੀ ਆ ਨਾ।
ਸਲੀਨ ਵਰਗੀ ਪਈ ਆ ਡਾਕਟਰ, ਆਪਣੀ ਸੰਭੀ ਪਲੀ ਵੇ ਇਧਰਲੀ।
ਸਹੀ ਗੱਲ ਆ ਬਾਈ।
ਹਿਮਾਚਲ ਵਾਲੀਆਂ ਤਾਂ ਹੈ ਡਾਕਟਰ ਭੂਰਾ ਭੂਰਾ ਆ ਗਈਆਂ ਵੀ ਚਾਰ ਨਹੀਂ ਖਾਂਦੀਆਂ, ਕੁਛ ਮਰਜ਼ੀ ਪਾ ਦੇ, ਪਾਰ ਆ ਡਾਕਟਰ।
ਖੋਲੀਂ ਬਾਈ ਮਾੜੀ ਤੋਰੀਂ। ਫੇਸ ਦੀ ਬਿਊਟੀ, ਕਲਰ ਕੁਲਰ ਬੜਾ ਚੰਗਾ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ। ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ, ਲੇਵਾ ਹੋਰ ਵੀ ਸੋਹਣਾ ਤਿਆਰ ਕਰੂਗੀ।
ਬਾਹਲੀ ਨਜਾਇਜ਼ ਚੰਗੀ ਕੁਆਲਿਟੀ ਡਾਕਟਰ ਵੈੜ ਦੀ। ਬਾਕੀ ਡਾਕਟਰ ਮੰਨ ਕੇ ਚੱਲ ਸੰਭੀ ਪਲੀ ਵੀ ਹੈਗੀ।
ਠੀਕ ਆ।
ਬਾਕੀ ਆਪਾਂ ਨਹੀਂ ਕਹਿੰਦੇ ਕਿੰਨਾ ਦੁੱਧ ਦੂ, ਗਾਹਾਂ ਸੇਵਾ ਤੇ ਹੈਗੀ।
ਸਹੀ ਆ ਬਾਈ।
ਤੇ ਬਾਕੀ ਡਾਕਟਰ ਵੈੜ ਚੰਗੀ ਬਥੇਰੀ ਹੈ, ਕਿੰਨੀ ਕਹਿ ਦਈਏ।
ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾਂ ਜਾਇਜ਼, ਮੁੱਲ ਤਾਂ ਬਾਹਲੇ ਕਰਨੇ ਨਹੀਂ ਆਪਾਂ।
ਠੀਕ ਆ ਬਾਈ, ਖਿੱਚ ਕੇ ਬਾਈ ਕਹਿੰਦਾ।
ਤੇ ਬਾਕੀ ਡਾਕਟਰ ਸੀਲ ਠੰਡੀ ਕਰਮ ਵਾਲੀ ਇੰਨੀ ਗਈ, ਰੱਸਾ ਸਿੱਟ ਦੇ ਉੱਤੇ। ਲੈ।
ਐਂ ਬਹਿ ਜਾ ਹੈ।
ਐਂ ਬਹਿ ਜਾ ਡਾਕਟਰ।
ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ, ਕਹਿਣਾ ਕੁਛ।
ਲੈ ਦੇ ਲੇਵਾ ਦੇਖ ਡਾਕਟਰ ਲੱਗਿਆ ਵੈੜ ਨੂੰ। ਪੰਡ ਵਾਲਾ ਲੇਵਾ ਹੈਗਾ।
ਕਿਆ ਬਾਤ।
ਤੇ ਇੱਕ ਢਿੱਲ ਢੁੱਲ ਕੱਢ ਗਈ ਡਾਕਟਰ, ਦੱਸਣਾ ਵੀ ਮੈਨੂੰ ਲੇਵਾ ਲੱਗਿਆ ਵਾ।
ਸਹੀ ਗੱਲ ਆ ਬਾਈ।
ਤੇ ਬਾਕੀ ਇਹ ਢਾਂਚੇ ਢੂੰਚੇ ਦੀ ਚੌੜੀ ਚੜੀ ਬਹੁਤ ਹੈ ਜੀ।
ਬਾਕੀ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ। ਬਾਕੀ ਗਰਮੀ ਨਹੀਂ ਮੰਨਦੀ, ਫੈਂਡ ਫੂੰਡ।
ਬਾਕੀ ਡਾਕਟਰ ਸੰਭੀਆਂ ਪਲੀਆਂ ਵਹਿੜਾਂ ਐ ਲਿਸੜਾਂ ਆਈਆਂ। ਕਹਿਣਾ ਕਰਮਾਂ ਇਹਨੇ ਕੁਛ ਵੀ ਨਹੀਂ ਆ।
ਸਹੀ ਗੱਲ ਆ ਬਾਈ। ਕੱਲੀ ਕੱਚੀ ਕੱਚੀ ਆ ਬਸ, ਕਿ ਨਹੀਂ ਬਾਈ?
ਹਾਂ ਡਾਕਟਰ, ਬਾਕੀ ਕੱਚੀ ਡਾਕਟਰ। ਤੇ ਬਾਕੀ ਡਾਕਟਰ ਕੱਦ ਵਜਨ ਚੈੱਕ ਕਰਾਈ ਡਾਕਟਰ ਦੇ ਕੱਦ।
ਕੱਦ ਦਾ ਅੰਦਾਜ਼ਾ ਲਾ ਲਿਓ, 6 ਫੁੱਟ ਕੱਦ ਆ ਬਾਈ ਦਾ।
ਤੇ ਬਾਕੀ ਡਾਕਟਰ ਲੈ, ਸੀਲ ਠੰਡੀ ਦੇਖ ਕਰਮਾਂ ਵਾਲੀ। ਕਿਵੇਂ ਮਰਜ਼ੀ ਬੈਠਾ ਰਹੇ ਥੱਲੇ, ਕਹਿਣਾ ਕਰਨਾ ਜਮੇ ਨਹੀਂ ਕੁਛ।
ਕਿਆ ਬਾਤ ਹੈ। ਅੱਗੇ ਵੀਰੇ ਲਾਸਟ ਕਿਹੜਾ ਸੂਆ ਜੀ?
ਇਹ ਡਾਕਟਰ, ਬਾਕੀ ਡਾਕਟਰ ਵੱਛੀ ਪਹਿਲਾ ਸੂਆ ਗਈ। ਤੇ ਫੇਸ ਦਿਖਾਏ ਡਾਕਟਰ ਵੱਛੀ ਦਾ।
ਫੇਸ ਦੀ ਬਿਊਟੀ ਚੈੱਕ ਕਰ ਲਓ ਬਾਈ, ਲੈ ਕਿਆ ਬਾਤ।
ਨਗੀਨਾ ਡਾਕਟਰ ਮੂੰਹ ਆ ਕੰਨਿਓ, ਜਮਾਂ ਵੱਛੀਆਂ ਵਾਲਾ ਮੂੰਹ ਲੱਗਿਆ ਹੈਗਾ।
ਸਹੀ ਹੈ।
ਬਾਕੀ ਕਲਰ ਪ੍ਰਿੰਟ ਡਾਕਟਰ ਵੱਛੀ ਦਾ ਇਹਦਾ ਵੀ ਚੈੱਕ ਕਰਾ ਦੇ ਕਿੰਨਾ ਚੰਗਾ, ਥੱਲੇ ਥੁੱਲਿਓਂ ਦਿਖਾਏ ਡਾਕਟਰ, ਲੇਵੇ ਦੀ ਚੌੜਾਈ ਦੇ ਹੁਣ ਤੇ।
ਕਿਆ ਬਾਤ ਹੈ, ਲੇਵਾ
ਕਿੱਦੇ ਡਾਕਟਰ ਤਿਆਰ ਹੋ ਗਿਆ, ਫਸ ਕੇ ਖੜਨਾ ਵੱਛੀ ਨੇ। ਹੈਕਸ ਆਰਡਰ ਰੱਖਣਾ, ਡੱਬ ਡਿਜ਼ਾਈਨ, ਵਜਨ ਬੁਜਨ।
ਸਹੀ ਹੈ।
ਕਿੰਨਾ ਕਹਿ ਦਈਏ ਓਨਾ ਚੰਗਾ ਹੈਗਾ।
ਖੋਲ ਦੇ ਬਾਈ, ਤੋਰ ਦੇ। ਕੱਲੀ ਕੱਚੀ ਕੱਚੀ ਆ, ਦਿਨ ਕਿੰਨੇ ਕੁ ਲਊ ਵਾਸਤੇ?
ਬਸ ਡਾਕਟਰ 5-4 ਦਿਨ ਇਹ ਲਊਗੀ।
ਠੀਕ ਆ ਬਾਈ।
ਬਾਕੀ ਡਾਕਟਰ ਕੱਚੀਆਂ ਵਾਲਾ ਭਾ, ਕੱਚੀਆਂ ਵਾਲਾ ਵਜਨ, ਢਾਂਚੇ ਵਾਲੀ ਵੈੜ ਆਈ ਡਾਕਟਰ। ਤੇ ਮੰਨ ਕੇ ਚੱਲ ਲੇਵੇ ਲੂਵੇ ਦਿਖਾ ਦੇ ਕਿੰਨੀ ਚੰਗੀ, ਥਣ ਵੀ ਦੂਹਰਾ ਲੱਗਿਆ ਹੋਇਆ ਡਾਕਟਰ ਵੈੜ ਨੂੰ।
ਸਹੀ ਗੱਲ ਆ ਬਾਈ, ਕੱਲੀ ਕੱਚੀ ਕੱਚੀ ਆ ਬਸ ਹਨਾ।
ਜਮਾ ਡਾਕਟਰ।
ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਲੇਵਾ ਹੋਰ ਵੀ ਸੋਹਣਾ ਤਿਆਰ ਕਰੂਗੀ। ਪ੍ਰਿੰਟ ਬਹੁਤ ਚੰਗਾ, ਕੱਦ ਬਰੀਡ ਓਕੇ ਆ ਬਾਈ।
ਬਾਕੀ ਡਾਕਟਰ ਫੇਸ ਦੇਖ ਵੱਛੀ ਦਾ। ਦੇ ਫੇਸ, ਜਮਾ ਛੋਟਾ ਜਿਹਾ ਫੇਸ ਆ ਡਾਕਟਰ।
ਛੋਟਾ ਜਿਹਾ ਫੇਸ ਆ, ਸਹੀ।
ਜਮਾ ਕਹਿਣਾ ਕਰਨਾ ਕੁਛ ਵੀ, ਡੱਬ ਡਿਜ਼ਾਈਨ। ਕਿੰਨਾ ਕਹਦੇ ਓਨਾ ਚੰਗਾ ਲੱਗਿਆ।
ਸਹੀ ਗੱਲ ਆ ਬਾਈ। ਤੇ ਮੁੱਲ ਫੋਨ ਤੇ ਹੋ ਜੂ ਵੀਰੇ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਹੋਊਗਾ ਫੋਨ ਤੇ।
ਠੀਕ ਆ ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਮਾ ਜਾਇਜ਼ ਮੁੱਲ ਨਾਲ ਵੈੜ ਆਪਾਂ ਦੇ ਦਿਆਂਗੇ ਬਾਈ ਕਹਿੰਦਾ।
ਹਾਂ ਬਾਈ।
ਕੁਆਲਿਟੀ, ਪ੍ਰਿੰਟ, ਬਰੀਡ ਓਕੇ ਆ ਬਾਈ। ਨਗ ਸੀ ਭਰਾ ਕੋਲੇ ਪੰਜ, ਪੰਜੇ ਰਖਾ ਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।